ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਇਦਾਂ ਦੇ। ਤੁਹਾਡੇ ਹੁਣ ਫੰਕਸ਼ਨ ਆ ਰਹੇ ਨੇ ਜੀ, ਸਭ ਨੂੰ ਟੈਨਸ਼ਨਾਂ ਹੋਈਆਂ ਵੀ ਆ। ਅੱਜ ਕੱਲ੍ਹ ਤਾਂ ਸੂਟ ਹੀ ਬਹੁਤ ਮਹਿੰਗੇ ਬਣਦੇ ਨੇ ਜੀ, ਹਰ ਇੱਕ ਦਾ ਆਪਣਾ ਬਜਟ ਹੁੰਦਾ, ਤਾਂ ਕਰਕੇ ਇਹ ਗੱਲ ਕਰਦੀ ਹਾਂ। ਤੁਹਾਡੇ ਵਾਸਤੇ ਅਸੀਂ ਸੂਟ ਬਹੁਤ ਘੱਟ ਪ੍ਰਾਈਸ 'ਚ ਬਣਾਏ ਆ, ਬਹੁਤ ਸੋਹਣੇ ਸੂਟ ਬਣਵਾਏ ਨੇ ਜੀ। ਕਲਰ ਆਪਸ਼ਨ ਵੀ ਦਵਾਂਗੇ। ਸਭ ਤੋਂ ਵੱਡੀ ਗੱਲ, ਸੂਟਾਂ ਦੇ ਪ੍ਰਾਈਸ ਦੇਖ ਕੇ, ਡਿਜ਼ਾਈਨਿੰਗ ਦੇਖ ਕੇ, ਇਹਨਾਂ ਦਾ ਵਰਕ ਦੇਖ ਕੇ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ। ਤੇ ਜੇ ਕੋਈ ਤੁਹਾਨੂੰ ਪੁੱਛੇਗਾ ਵੀ ਸੂਟ ਕਿੰਨੇ ਦਾ ਲਿਆ, ਜਿਹੜਾ ਉਹ ਵੀ ਰੇਟ ਸੁਣੇਗਾ ਤਾਂ ਉਹ ਵੀ ਬਹੁਤ ਹੈਰਾਨ ਹੋ ਜਾਏਗਾ। ਵੈਸੇ ਇਹਨਾਂ ਸੂਟਾਂ ਦੇ ਵਿੱਚ ਇੱਕ ਓਹਲਾ ਜ਼ਰੂਰ ਹੈਗਾ, ਅਗਰ ਤੁਸੀਂ ਮੇਰੇ ਤੋਂ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਸੂਟ ਲੈਂਦੇ ਹੋ ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਵਧਾ ਚੜ੍ਹਾ ਕੇ, ਅਗਰ ਕਿਸੇ ਨੇ ਥੋੜ੍ਹਾ ਜਿਹਾ ਹੁੰਦਾ ਕਿ ਅਸੀਂ ਮਹਿੰਗਾ ਸੂਟ ਪਾਇਆ ਹੋਇਆ, ਫੁਕਰੀ ਮਾਰਨੀ ਹੈ, ਤਾਂ ਮਾਰ ਸਕਦੇ ਹੋ, ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਅਸੀਂ ਤੁਹਾਨੂੰ ਅੱਜ ਦੇਣੀ ਆ। ਠੀਕ ਹੈ ਜੀ, ਰੇਟ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋ ਜਾਏਗੀ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਤੇ ਬਹੁਤ ਸੋਹਣੇ ਸੋਹਣੇ ਜਿਹੇ ਅਸੀਂ ਤੁਹਾਨੂੰ ਪਾਰਟੀ ਵੇਅਰ ਸੂਟ ਦੇਣੇ ਆ। ਇਹ ਸੂਟ ਤੁਸੀਂ ਸਟਿਚ ਕਰਵਾ ਕੇ ਪਾ ਸਕਦੇ ਹੋ ਤੇ ਕਿਸੇ ਨੂੰ ਗਿਫਟ ਵੀ ਦੇ ਸਕਦੇ ਹੋ। ਦੇਖੋ ਜੀ ਸੂਟ, ਪਹਿਲਾਂ ਤਾਂ ਹੈਂਡ ਵਰਕ ਤੇ ਗਲਾਸ ਟਿਸ਼ੂ ਦੇ ਸੂਟ ਰਹਿਣਗੇ। ਠੀਕ ਹੈ ਜੀ, ਤੇ ਕਲਰ ਹੈਗਾ ਟ੍ਰੈਂਡਿੰਗ ਤੇ ਸਟੱਫ ਹੈਗਾ ਗਲਾਸ ਟਿਸ਼ੂ ਦਾ। ਗਲਾਸ ਟਿਸ਼ੂ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਆ। ਇਹ ਹੈਗਾ ਜੀ ਵਰਕ, ਸਾਰਾ ਹੀ ਫਰੰਟ ਵਰਕ ਹੈ, ਸੈਂਟਰ ਪੈਨਲ ਦੇ ਨਾਲ ਤੁਹਾਨੂੰ ਘੇਰਾ ਮਿਲ ਜਾਏਗਾ। ਸਿੱਪੀ ਦਾ ਕੰਟਰਾਸਟ ਬਣਾਇਆ ਹੋਇਆ, ਪਰਲ ਆ, ਬਾਜੂ ਤੇ ਵੀ ਪ੍ਰੋਪਰ ਵਰਕ ਹੈ। ਠੀਕ ਹੈ, ਸੂਟ ਦੀ ਲੁੱਕ ਆਏਗੀ ਜਦੋਂ ਤੁਸੀਂ ਨੀਚੇ ਲਾਈਨਿੰਗ ਲਗਾਓਗੇ। ਇਹ ਹੈਗੀ ਆ ਜੀ ਕਰੇਪ ਦੀ ਸਲਵਾਰ, ਇੱਦਾਂ ਇਹ ਸਲਵਾਰ ਆ। ਇਹਦੀ ਤੁਸੀਂ ਪੈਂਟ, ਗਰਾਰਾ, ਸ਼ਰਾਰਾ, ਸਲਵਾਰ ਕੁਛ ਮਰਜ਼ੀ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਜੀ ਆਪਣਾ ਪ੍ਰੋਪਰ ਕਲਰ। ਤੇ ਕਰੇਪ ਦੀ ਸਲਵਾਰ ਦਿਖਾਤੀ ਮੈਂ ਤੁਹਾਨੂੰ, ਗਲਾਸ ਟਿਸ਼ੂ ਦਾ ਹੈਗਾ ਜੀ ਇਹਦਾ ਸਟੱਫ, ਬਹੁਤ ਪਿਆਰਾ ਜਿਹਾ। ਤੇ ਜਿਹੜੇ ਦੁਪੱਟੇ ਦੀ ਲੁੱਕ ਆਉਣੇ ਵਾਲੀ ਆ, ਮਤਲਬ ਫੋਰ ਸਾਈਡ ਦੁਪੱਟੇ ਦੇ ਨਾਲ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਐਦਾਂ ਮਿਲੇਗਾ, ਸਾਰੀ ਬੂਟੀ ਵਾਲਾ ਪਲੱਸ ਫੋਰ ਸਾਈਡ ਦੁਪੱਟਾ। ਠੀਕ ਹੈ ਜੀ, ਜਿੱਦਾਂ ਮਰਜ਼ੀ ਕੈਰੀ ਕਰ ਸਕਦੇ ਹੋ, ਫੰਕਸ਼ਨਾਂ ਦੇ ਵਿੱਚ ਸਾਈਡ ਦੁਪੱਟਾ ਲੈ ਸਕਦੇ ਹੋ, ਵੈਸੇ ਬੁੱਕਲ ਮਾਰ ਸਕਦੇ ਹੋ, ਜਿੱਦਾਂ ਮਰਜ਼ੀ ਦੁਪੱਟਾ ਲੈ ਸਕਦੇ ਹੋ, ਸਿਰ ਤੇ ਲੈ ਸਕਦੇ ਹੋ। ਲੁੱਕ ਬਹੁਤ ਸੋਹਣੀ ਆਉਂਦੀ ਆ, ਫੰਕਸ਼ਨਲ 'ਚ ਲੁੱਕ ਆਉਂਦੀ ਹੈ ਜੀ ਪੂਰੀ ਇਹਨਾਂ ਸੂਟਾਂ ਦੀ। ਗੋਟੇ ਦੇ ਨਾਲ ਤੁਹਾਨੂੰ ਫਿਨਿਸ਼ਿੰਗ ਮਿਲਣਗੇ ਸਾਰੇ ਸੂਟ ਪਲੱਸ ਵਰਕ ਦੇ ਨਾਲ। ਠੀਕ ਹੈ, ਤੇ ਹੁਣ ਆਪਾਂ ਦੱਸਦੇ ਹਾਂ ਜੀ ਇਸ ਸੂਟ ਦਾ ਪ੍ਰਾਈਸ, ਉਹ ਵੀ ਧਮਾਕੇਦਾਰ।
ਪ੍ਰਾਈਸ ਰਹੇਗਾ ਜੀ ਇਹ ਸੂਟ ਦਾ ਅਠੱਤੀ ਸੌ, ਅਠੱਤੀ ਸੌ ਦੇ ਵਿੱਚ ਤੁਹਾਨੂੰ ਹੈਂਡ ਵਰਕ ਦੇ ਰਹੇ ਹਾਂ ਅਸੀਂ। ਤੇ ਹੁਣ ਮੈਨੂੰ ਤੁਹਾਡੇ ਕਮੈਂਟਾਂ ਦੀ ਜ਼ਰੂਰ ਵੇਟ ਰਹੇਗੀ, ਠੀਕ ਹੈ ਜੀ। ਤੇ ਪ੍ਰਾਈਸ ਕਿੱਦਾਂ ਲੱਗੇ ਤੁਹਾਨੂੰ ਤੇ ਵਰਕ ਕਿੱਦਾਂ ਲੱਗੇ, ਹਰੇਕ ਸੂਟ ਦਾ ਪ੍ਰਾਈਸ ਅਲੱਗ ਰਹੇਗਾ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਹੁਣ ਮੈਂ ਤੁਹਾਨੂੰ ਇਸ ਦੇ ਵਿੱਚ ਦੇਖੋ ਕਲਰ ਆਪਸ਼ਨ ਵੀ ਦੇ ਰਹੀ ਹਾਂ, ਉਹ ਵੀ ਟ੍ਰੈਂਡਿੰਗ ਕਲਰ, ਰਸਟ ਕਲਰ ਕਿਸੇ ਨੇ ਮੇਨ ਫੰਕਸ਼ਨ ਤੇ ਪਾਣਾ ਹੈ, ਮਹਿੰਦੀ ਵਾਸਤੇ ਲੈ ਸਕਦੇ ਹੋ, ਇਹ ਮੇਨ ਫੰਕਸ਼ਨਾਂ ਤੇ ਲੈ ਸਕਦੇ, ਜਿੱਦਾਂ ਵੀ ਤੁਹਾਨੂੰ ਜੋ ਵੀ ਤੁਹਾਡਾ ਦਿਲ ਆ, ਠੀਕ ਹੈ। ਇੱਦਾਂ ਦੀਆਂ ਕਲੈਕਸ਼ਨਾਂ ਨੇ ਜੀ ਬਹੁਤ ਪਿਆਰੀਆਂ ਪਿਆਰੀਆਂ। ਇਹ ਸੀਗਾ ਅੱਜ ਦਾ ਆਪਣਾ ਫਰਸਟ ਸੂਟ ਤੇ ਤੁਹਾਡੇ ਕਮੈਂਟਾਂ ਦੀ ਵੇਟ ਜ਼ਰੂਰ ਰਹੇਗੀ ਮੈਨੂੰ। ਨੈਕਸਟ ਦੇ ਰਹੇ ਹਾਂ, ਇਹ ਹੈਗਾ ਸਲਵਾਰ ਦਾ ਕਲਰ, ਕਰੇਪ ਦੀ ਸਲਵਾਰ ਹੈ ਜੀ, ਠੀਕ ਆ। ਤੇ ਗਲਾਸ ਟਿਸ਼ੂ ਦੀ ਸ਼ਰਟ ਆ, ਵਰਕ ਬਹੁਤ ਯੂਨੀਕ ਆ, ਇੱਦਾਂ ਰਹੇਗਾ ਵਰਕ, ਉੱਪਰੋਂ ਹੀ ਲਾਈਨਾਂ ਆ ਰਹੀਆਂ ਬਹੁਤ ਸੋਹਣੀਆਂ ਜੀਆਂ ਤੇ ਇਹਨੂੰ ਸ਼ੈਡੋ ਵਰਕ ਦੇ ਨਾਲ ਬਣਾਇਆ ਹੋਇਆ। ਇਹ ਸਾਰਾ ਸ਼ੈਡੋ ਵਰਕ ਹੈ ਜੀ, ਇਹਦੇ ਵਿੱਚ ਸਿੱਪੀ ਆ, ਤਿੱਲਾ, ਇਹ ਦਬਕਾ, ਹਰ ਇੱਕ ਚੀਜ਼ ਐਡ ਔਨ ਕੀਤੀ ਹੋਈ ਆ। ਤੇ ਜਿਹੜਾ ਦੁਪੱਟਾ ਹੈ ਉਹ ਤੁਹਾਨੂੰ ਸਾਰਾ ਹੀ ਦੁਪੱਟਾ ਗਲਾਸ ਟਿਸ਼ੂ ਦਾ ਮਿਲੇਗਾ, ਵਿੱਚ ਬੂਟੀ ਮਿਲੇਗੀ ਜੀ ਤੇ four side proper lace work ਦੇ ਨਾਲ ਮਿਲੇਗਾ ਦੁਪੱਟਾ, ਠੀਕ ਆ। ਤੇ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ ਚਾਰ ਹਜ਼ਾਰ, ਚਾਰ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਆ। ਦੇਖੋ ਜੀ ਸੂਟ, ਇਹ ਵਾਲਾ ਸੂਟ ਚਾਰ ਹਜ਼ਾਰ ਤੁਹਾਨੂੰ ਮਿਲੇਗਾ ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਪਾਰਟੀ ਵੇਅਰ। ਗਲਾਸ ਟਿਸ਼ੂ ਦੇ ਨਾਲ ਨਾਲ ਅਸੀਂ ਤੁਹਾਨੂੰ ਅੱਜ ਔਰਗੈਂਜ਼ਾ ਵੀ ਦੇਣੀ, ਉਹ ਵੀ ਪਿਓਰ ਵਾਲੀ ਵਿਸਕੋਸ ਔਰਗੈਂਜ਼ਾ ਦੇ ਸੂਟ ਨੇ। ਨੈਕ ਤੇ ਵਰਕ ਆ ਜਾਏਗਾ, ਬਿਲਕੁਲ ਸੌਫਟ ਔਰਗੈਂਜ਼ਾ ਏ, ਬਿਲਕੁਲ ਪਿਓਰ ਵਾਲੇ। ਇੱਦਾਂ ਰਹੇਗਾ ਜੀ ਨੈਕ ਤੇ ਵਰਕ ਤੇ ਘੇਰਾ। ਏ ਲਾਈਨ 'ਚ ਬਣਾ ਸਕਦੇ ਹੋ, ਸਿੰਪਲ ਸਟ੍ਰੇਟ ਸੂਟ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਸਭ ਦੀਆਂ ਬਾਜੂ ਤੇ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ, ਟ੍ਰੈਂਡਿੰਗ ਕਲਰ ਨੇ, ਕਰੇਪ ਦੀ ਸਲਵਾਰ ਆ ਤੇ ਨਾਲ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਫੋਰ ਸਾਈਡ ਦੁਪੱਟਾ ਮਿਲ ਜਾਏਗਾ, ਠੀਕ ਹੈ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਦੋ ਹੀ ਕਲਰ ਦਵਾਂਗੇ ਤੇ ਪ੍ਰਾਈਸ ਹੈਗਾ ਜੀ ਬਹੁਤ ਜ਼ਿਆਦਾ ਤੁਹਾਨੂੰ ਸ਼ੌਕ ਕਰਨੇ ਵਾਲਾ, ਤੇ ਪ੍ਰਾਈਸ ਹੈਗਾ ਅਠੱਤੀ ਸੌ, ਅਠੱਤੀ ਸੌ ਦਾ ਸੂਟ ਆ। ਕਲਰ ਚਾਰ ਮਿਲਣਗੇ, ਚਾਰੋਂ ਥੋੜ੍ਹੇ ਜਿਹੇ ਬ੍ਰਾਈਟ ਟੋਨ ਤੇ ਨੇ ਤੇ ਸਾਰੇ ਟ੍ਰੈਂਡਿੰਗ ਨੇ। ਮੈਰੂਨ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲਦਾ ਏ, ਨੇਵੀ ਬਲੂ, ਗ੍ਰੀਨ, ਜਿਹੜਾ ਵੀ ਲੈਣਾ ਸਾਰੇ ਕਲਰ ਟ੍ਰੈਂਡਿੰਗ ਨੇ।
ਕਲਰ ਤਾਂ ਇੱਕ ਤੋਂ ਇੱਕ ਲੈ ਕੇ ਆਉਂਦੇ ਆ। ਪਹਿਲਾਂ ਤੁਸੀਂ ਸੂਟ ਪਏ ਦੀ ਲੁੱਕ ਦੇਖ ਲਿਆ ਕਰੋ, ਕਿਉਂਕਿ ਜਦੋਂ ਖੋਲਦੇ ਆ ਸੀ ਥਰੂ ਹੁੰਦੇ ਨੇ, ਲਾਈਨਿੰਗ ਲੱਗ ਕੇ ਇਹਨਾਂ ਦੇ ਪ੍ਰੋਪਰ ਕਲਰ ਆਉਂਦੇ ਆ। ਤੇ ਵਰਕ ਦੇਖ ਲਓ ਜੀ ਪਹਿਲਾਂ ਤਾਂ, ਮਿਲ ਜੇਗਾ ਇਦਾਂ ਦਾ ਵਰਕ। ਰੇਸ਼ਮ ਦਾ ਕੰਮ ਹੈ ਇਹ ਵਾਲੇ ਸੂਟ ਤੇ, ਗਰਲਿਸ਼ ਲੁੱਕ ਦਾ ਸੂਟ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਠੀਕ ਹੈ, ਪ੍ਰੋਪਰ ਬਾਜੂ ਤੇ ਹੋਏਗਾ ਵਰਕ ਹੀ, ਬਹੁਤ ਪਿਆਰਾ ਸੂਟ ਦਾ। ਸਲਵਾਰ ਤੇ ਸਾਰੇ ਦੁਪੱਟੇ 'ਚ ਬੂਟੀ ਰਹੇਗੀ ਫੋਰ ਸਾਈਡ ਲੇਸ ਦੇ ਨਾਲ। ਪ੍ਰਾਈਸ ਦੱਸੀਏ ਜੀ ਕਿੰਨਾ? ਇਹ ਜਿਹੜੀ ਮਾਲਾ, ਇਹ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਪਰਲ ਦਾ। ਇਹਦੇ ਵਿੱਚ ਕਲਰ ਵੀ ਦਿਖਾ ਦਈਏ। ਇਹ ਦੇਖੋ ਕਲਰ, ਇੱਕ ਤੋਂ ਸੋਹਣੇ ਇੱਕ ਕਲਰ ਨੇ। ਬਹੁਤ ਪਿਆਰਾ ਰੇਸ਼ਮ ਦਾ ਕੰਮ ਹੈ, ਦੇਖੋ ਕਿੰਨਾ ਪਿਆਰਾ ਸ਼ੇਡ ਹੈ। ਤੇ ਇਹ ਵੀ ਕਲਰ, ਚਾਰ ਕਲਰ ਨੇ। ਪ੍ਰਾਈਸ ਹੈਗਾ ਜੀ ਉਨੱਤੀ ਸੌ ਇਸ ਸੂਟ ਦਾ, ਉਨੱਤੀ ਇਸ ਸੂਟ ਦਾ ਪ੍ਰਾਈਸ ਆ। ਠੀਕ ਹੈ, ਤੇ ਨੈਕਸਟ ਦੇ ਰਹੇ ਹਾਂ ਅਸੀਂ ਤੁਹਾਨੂੰ। ਇਹ ਡਿਜ਼ਾਈਨ ਮੈਂ ਪਹਿਲਾਂ ਵੀ ਦਿਖਾਇਆ ਸੀਗਾ, ਬਹੁਤ ਜਣਿਆਂ ਦੀ ਚੁਆਇਸ ਬਣਿਆ। ਸੂਟ ਖਤਮ ਹੋ ਗਏ, ਫੋਟੋਆਂ ਆਉਣ ਤੋਂ ਨਹੀਂ ਖਤਮ ਹੋਈਆਂ ਹੁਣ, ਤਾਂ ਕਰਕੇ ਮੈਂ ਰਿਪੀਟ ਕਰਵਾਇਆ। ਇੱਕ ਦੋ ਸੂਟ ਤੁਹਾਨੂੰ ਵਿੱਚ ਰਿਪੀਟ ਦਿਖਣਗੇ। ਇਹ ਜਿਨ੍ਹਾਂ ਕੋਲ ਗਿਆ ਹੋਇਆ ਉਹ ਵੀ ਜ਼ਰੂਰ ਦੱਸ ਦਿਓ, ਤੁਹਾਡੇ ਕੋਲ ਸੂਟ ਗਿਆ ਤਾਂ ਤੁਹਾਨੂੰ ਕਿੱਦਾਂ ਲੱਗਿਆ। ਸਿੱਪੀ ਤੇ ਕਟਦਾਣੇ ਦਾ ਕੰਮ ਹੈ, ਪਰਲ, ਸਿੱਪੀ, ਕਟਦਾਣਾ ਤੇ ਪਰਲ, ਬਹੁਤ ਪਿਆਰਾ ਵਰਕ ਹੈ। ਬਾਜੂ ਸਭ ਦੀਆਂ ਤੁਹਾਨੂੰ ਵਰਕ ਵਾਲੀਆਂ ਮਿਲਣਗੀਆਂ ਜੇ। ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਸੋਹਣੇ ਆ। ਕਰੇਪ ਦੀਆਂ ਸਲਵਾਰਾਂ, ਫੋਰ ਸਾਈਡ ਦੁਪੱਟਾ ਵਰਕ ਹੈ, ਬਹੁਤ ਪਿਆਰਾ ਜਿਹਾ, ਸਾਰੇ ਚ ਬੂਟੀ ਰਹੇਗੀ। ਠੀਕ ਹੈ ਜੀ, ਤੇ ਪ੍ਰਾਈਸ ਰਹੇਗਾ ਛੱਤੀ ਸੌ ਇਸ ਸੂਟ ਦਾ। ਛੱਤੀ ਸੌ ਦੇ ਵਿੱਚ ਤੁਹਾਨੂੰ ਇਹ ਤਿੰਨ ਪਿਆਰੇ ਪਿਆਰੇ ਜਿਹੇ ਕਲਰ ਮਿਲ ਰਹੇ ਆ। ਚਾਰ ਕਲਰ ਸੀਗੇ, ਇੱਕ ਕਲਰ ਇਹਦਾ ਸੇਲ ਹੋ ਗਿਆ ਤੇ ਤੁਹਾਨੂੰ ਇਹ ਤਿੰਨ ਕਲਰ ਮਿਲ ਰਹੇ ਆ। ਇਹ ਵੀ ਕਲਰ ਰਿਪੀਟ ਬਣਾਇਆ, ਬਟ ਹੁਣ ਕਲਰ ਸੌਰੀ ਡਿਜ਼ਾਈਨ ਰਿਪੀਟ ਬਣਾਇਆ, ਹੁਣ ਆਪਾਂ ਨੇ ਕਲਰ ਚੇਂਜ ਕੀਤੇ ਆ। ਥੋੜਾ ਜਿਹਾ ਬ੍ਰਾਈਟ ਟੋਨ ਤੇ ਬਣਾਇਆ, ਕਿਉਂਕਿ ਇਸ ਕਲਰ ਦੀ ਪ੍ਰਾਈਸ ਦੇ ਅਕੋਰਡਿੰਗ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹ ਵਾਲੇ ਵਰਕ ਦੇ। ਬਹੁਤ ਸੋਹਣੇ ਜਿਹੇ ਵਰਕ ਨੇ ਜੀ, ਸਾਰਾ ਹੀ ਫਰੰਟ ਹੈਵੀ ਆ, ਗੁੰਦਮਾ ਜਿਹਾ ਵਰਕ ਹੈ ਸਾਰਾ ਹੀ, ਉੱਭਰਵਾਂ ਜਿਹਾ ਨਹੀਂ ਹੈਗਾ। ਤੇ ਬਾਜੂ ਤੇ ਵੀ ਤੁਹਾਨੂੰ ਤਿੰਨ ਬੂਟੇ ਮਿਲ ਜਾਣਗੇ। ਠੀਕ ਹੈ, ਤੇ ਸਲਵਾਰ ਕਰੇਪ ਦੀ ਆ, ਛੱਤੀ ਸੌ ਦਾ ਪ੍ਰਾਈਸ ਆ। ਪਿਓਰ ਦਾ ਦੁਪੱਟਾ ਜੀ ਨਾਲ, ਫੋਰ ਸਾਈਡ ਕਾਰਨਰਾਂ 'ਚ ਫਲਾਵਰ ਰਹੇਗਾ, ਸਾਰੇ 'ਚ ਬੂਟੀ ਰਹੇਗੀ ਤੇ ਦਾਣਾ ਰਹੇਗਾ ਪਰਲ ਦਾ। ਕਲਰ ਰਹਿਣਗੇ ਜੀ ਇਹਦੇ ਵਿੱਚ ਚਾਰ। ਪਹਿਲਾਂ ਤੁਸੀਂ ਹੋਰ ਸ਼ੇਡ ਦੇਖੇ ਸੀਗੇ ਲਾਈਟ ਜੀ ਟੋਨ ਤੇ, ਤੇ ਹੁਣ ਅਸੀਂ ਇਹ ਥੋੜ੍ਹੇ ਜਿਹੇ ਬ੍ਰਾਈਟ ਟੋਨ ਤੇ ਬਣਾਏ ਆ, ਕਿਉਂਕਿ ਇਸ ਡਿਜ਼ਾਈਨਿੰਗ ਨੂੰ ਪ੍ਰਾਈਸ ਦੇ ਅਕੋਰਡਿੰਗ ਸਾਰੇ ਜਣੇ ਬਹੁਤ ਪਸੰਦ ਕਰਦੇ ਆ। ਠੀਕ ਹੈ, ਕਲਰ ਹੈਗੇ ਨੇ ਜੀ ਚਾਰ ਤੇ ਪ੍ਰਾਈਸ ਹੈਗਾ ਛੱਤੀ ਸੌ। ਬਸ ਇੱਥੇ ਹੀ ਅੱਜ ਦੀ ਵੀਡੀਓ। ਹਾਈਐਸਟ ਪ੍ਰਾਈਸ ਚਾਰ ਹਜ਼ਾਰ ਹੋਏਗਾ ਮੇਰੇ ਹਿਸਾਬ ਨਾਲ, ਇਸ ਤੋਂ ਉੱਪਰ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਨੂੰ ਤਾਂ ਇੱਦਾਂ ਹੁੰਦਾ ਕਿ ਮੈਂ ਬਹੁਤ ਘੱਟ ਰੇਟ ਪਾਣੇ ਆ ਤੇ ਕਾਫੀ ਸਾਰੀ ਕੁਆਂਟੀਟੀ ਸੇਲ ਕਰਨੀ ਆ ਤੇ ਸਭ ਦਾ ਫਾਇਦਾ ਵੀ ਕਰਨਾ। ਇਹ ਦੇਖੋ ਜੀ, ਜਿਨ੍ਹਾਂ ਦੇ ਘਰ ਵਿੱਚ ਹੈਗੀਆਂ ਗਰਲਸ ਚੌਦਾਂ ਪੰਦਰਾਂ ਸਾਲ ਤੋਂ ਲੈ ਕੇ ਜਿਨ੍ਹਾਂ ਨੇ ਉਸ ਤੋਂ ਉੱਪਰ ਤਾਂ ਜਿੰਨੀ ਮਰਜ਼ੀ ਪਾ ਲਓ। ਇਹ ਗਰਲਿਸ਼ ਲੁੱਕ ਦਾ ਸੂਟ ਆ ਜਾਂਦਾ ਜੀ। ਸ਼ਾਰਟ ਕੁੜਤੀ ਦੇ ਨਾਲ ਬਣਾ ਸਕਦੇ ਹੋ, ਨੀਚੇ ਤੁਸੀਂ ਕਲੀ ਵਾਲਾ ਡਿਵਾਈਡਰ ਬਣਾ ਸਕਦੇ ਹੋ। ਤੁਹਾਡੇ ਤੇ ਡਿਪੈਂਡ ਆ ਤੁਸੀਂ ਸੂਟ ਨੂੰ ਲੁੱਕ ਕਿੱਦਾਂ ਦੀ ਦੇਣੀ ਆ। ਇਹ ਨਹੀਂ ਹੈਗਾ ਕਿ ਅਨਸਟਿਚ ਆ ਤਾਂ ਸਲਵਾਰ ਸੂਟ ਹੀ ਬਣਾਉਣੇ ਆ। ਤੁਸੀਂ ਇਹਨਾਂ ਇਹਨਾਂ ਜਿਹੜੇ ਨੈਕ ਵਾਲੇ ਨੇ, ਇਹਨਾਂ ਨਾਲ ਤੁਸੀਂ ਸ਼ਾਰਟ ਕੁੜਤੀ ਦੇ ਨਾਲ ਡਿਵਾਈਡਰ ਬਣਾ ਸਕਦੇ ਹੋ, ਫਰਸ਼ੀ ਸਲਵਾਰ ਬਣਾ ਸਕਦੇ ਹੋ। ਟ੍ਰੈਂਡਿੰਗ ਆ ਤੇ ਵਰਕ ਦਾ ਤੁਸੀਂ ਦੇਖ ਹੀ ਲਓ ਜੀ, ਠੀਕ ਹੈ। ਛੱਤੀ ਸੌ ਇਹ ਸੂਟ ਦਾ ਪ੍ਰਾਈਸ ਵੀ ਰਹੇਗਾ। ਇਹ ਬਤਾਲੀ ਸੌ ਵਾਲੇ ਸੀਗੇ ਜੀ। ਤੇ ਕਲਰ ਤੁਹਾਨੂੰ ਉਹੀ ਸਿਮਿਲਰ ਚਾਰ ਮਿਲ ਜਾਣਗੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ, ਠੀਕ ਆ। ਜਿਨ੍ਹਾਂ ਨੇ ਕਲਰ ਲਾਈਟ ਡਾਰਕ ਲੈਣੇ ਆ, ਸਾਰੇ ਸੂਟ ਲੈ ਕੇ ਆਏ ਆ। ਇੱਕ ਨਵਾਂ ਜਿਹਾ ਹੋਰ ਬਹੁਤ ਸੋਹਣਾ ਜਿਹਾ ਧਮਾਕਾ ਦੇ ਰਹੀ ਹਾਂ। ਦੇਖੋ ਜੀ ਸੂਟ, ਪਹਿਲਾਂ ਤਾਂ ਕਲਰ ਦੇਖ ਲਓ ਸੂਟ ਦਾ, ਉੱਪਰੋਂ ਜਿਹੜੇ ਅਸੀਂ ਕਲਰ ਪਾਏ ਹੋਏ ਆ ਵਰਕ ਤੇ ਉਹ ਦੇਖ ਲਿਓ। ਦੇਖੋ ਸੂਟ, ਜਿਹੜੀ ਮਰਜ਼ੀ ਏਜ ਪਾ ਲਵੇ ਉਸ ਤੇ ਹੀ ਬਹੁਤ ਸੋਹਣਾ ਲੱਗਣਾ ਜੀ ਇਹ ਵਾਲਾ ਸੂਟ। ਬਹੁਤ ਪਿਆਰਾ ਕਲੀਆਂ ਵਾਲਾ ਸੂਟ ਹੈ, ਵਰਕ ਬਹੁਤ ਸੋਹਣਾ, ਇਹ ਨੋਟ ਵਰਕ ਦੇ ਨਾਲ ਕੀਤਾ ਹੋਇਆ। ਤੇ ਸਲਵਾਰ ਹੈ ਪਰਪਲ ਕਲਰ ਦੀ ਤੇ ਦੁਪੱਟੇ ਸਾਰੇ ਚ ਕਲਰਫੁਲ ਜੀ ਬੂਟੀ ਰਹੇਗੀ, ਪਲੱਸ ਐਦਾਂ ਇਹ ਬੂਟੀ ਹੈ ਜੀ ਸਾਰੇ ਦੁਪੱਟੇ 'ਚ, ਠੀਕ ਹੈ। ਤੇ ਸਾਰੇ ਦੁਪੱਟੇ 'ਚ ਪਰਲ ਲੱਗਿਆ ਹੋਇਆ ਤੇ ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਸੋਹਣੇ ਜਿਹੇ ਆ। ਸੈਕਿੰਡ ਕਲਰ ਆ ਤੇ ਇਹਦਾ ਥਰਡ ਕਲਰ ਆ, ਫੋਰਥ ਕਲਰ ਦੇਖੋ। ਕਲਰ ਜਿਹੜਾ ਮਰਜ਼ੀ ਲੈ ਲਓ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਪ੍ਰਾਈਸ ਹੈਗਾ ਜੀ ਉਨਤਾਲੀ ਸੌ, ਥਰਟੀ ਨਾਈਨ ਹੰਡਰਡ, ਉਨਤਾਲੀ ਸੌ ਪ੍ਰਾਈਸ ਆ, ਥਰਟੀ ਨਾਈਨ ਹੰਡਰਡ ਦਾ ਸੂਟ ਆ। ਇੱਕ ਸੂਟ ਹੋਰ ਦਿੰਨੇ ਆ, ਪਿਓਰ ਔਰਗੈਂਜ਼ਾ ਤੇ ਆ ਤੇ ਪਰਲ ਵਰਕ ਦੇ ਨਾਲ ਬਣਾਇਆ ਹੋਇਆ ਪੀਸ ਆ, ਕਟਦਾਣਾ ਤੇ ਪਰਲ, ਬਸ ਤੀਸਰਾ ਕੋਈ ਮਟੀਰੀਅਲ ਨਹੀਂ ਹੈਗਾ।
ਕਟਦਾਣਾ ਤੇ ਪਰਲ ਵਰਕ ਆ। ਨੈਕ ਹੈਵੀ ਆ, ਸਾਰਾ ਹੀ ਫਰੰਟ ਦੇ ਵਿੱਚ ਵਰਕ ਮਿਲ ਜਾਏਗਾ। ਪਲੱਸ ਜਿਹੜੀ ਇਹਦੀ ਬਾਜੂ ਨੇ, ਉਹ ਵੀ ਤੁਹਾਨੂੰ ਇਦਾਂ ਬਹੁਤ ਸੋਹਣੇ ਵਰਕ ਦੇ ਨਾਲ ਮਿਲ ਜਾਣਗੀਆਂ। ਬਹੁਤ ਸੋਹਣਾ ਵਰਕ ਹੈ, ਟ੍ਰੈਂਡਿੰਗ ਕਲਰ ਆ ਤੇ ਜਿਹੜਾ ਦੁਪੱਟਾ ਹੈ ਨਾ, ਉਹ ਵੀ ਤੁਹਾਨੂੰ ਹੈਵੀ ਚ ਮਿਲੇਗਾ। ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ, ਕਰੇਪ ਦੀ ਸਲਵਾਰ, ਸਾਰੇ ਦੁਪੱਟੇ 'ਚ ਵਰਕ ਹੈ ਜੀ। ਹੁਣ ਤੁਸੀਂ ਇਹ ਸੂਟ ਦਾ ਰੇਟ ਵੀ ਸੁਣੋਗੇ ਤਾਂ ਵੀ ਹੈਰਾਨ ਹੋ ਜਾਓਗੇ ਵੀ ਇੰਨਾ ਭਾਰੀ ਸੂਟ ਹੈ ਤੇ ਮਿਲ ਰਿਹਾ ਸਿਰਫ ਸੈਂਤੀ ਸੌ ਚ, ਸੈਂਤੀ ਸੌ ਦੇ ਵਿੱਚ। ਠੀਕ ਹੈ ਜੀ, ਸੈਂਤੀ ਸੌ ਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਸੂਟ ਮਿਲ ਰਿਹਾ। ਕਲਰ ਤਿੰਨੋਂ ਹੀ ਮਿਲਣਗੇ ਇਹਦੇ ਵਿੱਚ। ਇੱਕ ਲੈ ਕੇ ਆਏ ਆ ਜੀ ਬਹੁਤ ਪਿਆਰਾ ਜਿਹਾ ਕਲਰ ਚਾਰਟ ਤੇ ਸਾਰਾ ਹੀ ਫਰੰਟ ਹੈਵੀ ਕਟਦਾਣੇ ਤੇ ਸਿੱਪੀ ਦੇ ਨਾਲ ਬਣਿਆ ਹੋਇਆ, ਹਲਕਾ ਜਿਹਾ ਪਰਲ ਹੈ ਵਿੱਚ ਇਸ ਤੇ। ਇਦਾਂ ਮਿਲੇਗਾ ਜੀ ਇਹ ਵਾਲਾ ਸੂਟ ਤੁਹਾਨੂੰ। ਬਹੁਤ ਸੋਹਣੇ ਲਸ ਲਸ ਜੇ ਕਰਨੇ ਵਾਲੇ ਸੂਟ, ਬਾਜੂ ਤੇ ਵੀ ਹੈਵੀ ਵਰਕ, ਸਲਵਾਰ ਮਿਲ ਜਾਏਗੀ ਤੇ ਨਾਲ ਕਾਰਨਰ ਹੈਵੀ, ਸਾਰੇ ਸਿੱਪੀ ਮਿਲ ਜਾਏਗੀ। ਠੀਕ ਹੈ, ਇਹ ਹੈਗਾ ਇਹਦਾ ਸੈਕਿੰਡ ਕਲਰ ਹੈ ਜੀ ਛੱਤੀ ਸੌ ਤੇ ਕਲਰ ਦੇਖੋ, ਕਲਰ ਇੱਕ ਤੋਂ ਇੱਕ ਮਿਲਣਗੇ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਗਲਾਸ ਟਿਸ਼ੂ ਦਾ ਸਟੱਫ ਸ਼ਰਟ ਦਾ, ਦੁਪੱਟੇ ਦਾ ਤੇ ਕਰੇਪ ਦੀ ਸਲਵਾਰ ਆ। ਛੱਤੀ ਸੌ ਪ੍ਰਾਈਸ ਦੇ ਵਿੱਚ ਚਾਰ ਕਲਰ। ਨੈਕਸਟ ਆ ਜਾਓ ਜੀ। ਸੂਟ ਪਏ ਦੀ ਲੁੱਕ ਦੇਖ ਲਓ ਪਹਿਲਾਂ ਤਾਂ, ਬਹੁਤ ਸੋਹਣਾ ਘੇਰਾ ਹੈ, ਦਬਕਾ, ਸਿੱਪੀ, ਪਰਲ ਤੇ ਪਿਓਰ ਔਰਗੈਂਜ਼ਾ। ਸਾਰੇ ਦੇ ਵਿੱਚ ਬੂਟੀ ਆ, ਘੇਰਾ ਬਣਿਆ ਹੋਇਆ ਤੇ ਨਾਲ ਤੁਹਾਨੂੰ ਇਹ ਬਹੁਤ ਪਿਆਰੇ ਜਿਹੇ ਕਲਰ ਦਾ ਦੁਪੱਟਾ ਸੇਮੀ ਕਲਰ ਦੇ ਵਿੱਚ ਤੇ ਸਾਰੇ ਚ ਬੂਟੀ ਆ, ਗੋਟਾ ਲੱਗਿਆ ਹੋਇਆ। ਠੀਕ ਹੈ, ਬਹੁਤ ਸੋਹਣਾ ਸੂਟ ਹੈ ਜੀ ਪੈਂਤੀ ਸੌ ਪ੍ਰਾਈਸ ਦੇ ਵਿੱਚ, ਪੈਂਤੀ ਸੌ ਦੇ ਵਿੱਚ। ਕਲਰ ਦੇਖਿਓ, ਕਿਹੜਾ ਕਲਰ ਹੈ ਜਿਹੜਾ ਨਾ ਟ੍ਰੈਂਡ 'ਚ ਹੋਵੇ ਅੱਜ ਕੱਲ੍ਹ। ਚਾਰ ਕਲਰ, ਚਾਰੋਂ ਟ੍ਰੈਂਡਿੰਗ ਕਲਰ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਕਿਉਂਕਿ ਮੈਨੂੰ ਹੁੰਦਾ ਜੀ ਮੈਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਦੇਵਾਂ। ਤੁਹਾਡਾ ਫਰਜ਼ ਇੰਨਾ ਕੁ ਬਣਦਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਉਹਨਾਂ ਲੋਕਾਂ ਨਾਲ ਕਰਨਾ ਜਿਨ੍ਹਾਂ ਦੇ ਘਰ 'ਚ ਹੁਣ ਫੰਕਸ਼ਨ ਆ ਰਹੇ ਆ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.